ਅੱਜ ਅਸੀਂ ਜਿਹੜਾ ਸਕੂਲ ਦੇ ਵਿੱਚ ਪਹੁੰਚੇ ਸੀ, ਬੜਾ ਸਕੂਲ ਦੇ ਵਿੱਚ ਆ ਕੇ ਬੜਾ ਮਨ ਪ੍ਰਸੰਨ ਹੋਇਆ। ਸੋ ਜਿੱਥੇ ਕਿ ਤੁਸੀਂ ਦੇਖ ਰਹੇ ਹੋ ਜਿਹੜੇ ਬਲਾਈਂਡ ਬੱਚੇ ਨੇ, ਉਹਨਾਂ ਦੀਆਂ ਜਿਹੜੀਆਂ ਕਲਾਵਾਂ ਨੇ, ਕਹਿ ਸਕਦੇ ਹੋ ਤੁਸੀਂ, ਬਹੁਤ ਸਤਿਕਾਰਯੋਗ ਰਿਸਪੈਕਟਡ ਟੀਚਰ ਸਾਹਿਬਾਨ, ਜਿਹੜੇ ਕਿ ਆਪਣੀ ਮਿਹਨਤ ਸਦਕਾ ਬਹੁਤ ਵਧੀਆ, ਦੇਖੋ ਜਿਹੜੀ ਚੀਜ਼ ਕੋਈ ਫਾਲਤੂ ਆ, ਉਹਨੂੰ ਚੀਜ਼ ਨੂੰ ਬਣਾ ਰਹੇ ਨੇ। ਜਿਵੇਂ ਝੋਲੇ ਤੁਸੀਂ ਕਿਤੋਂ ਵੀ ਖਰੀਦ ਸਕਦੇ ਹੋ ਸਕੂਲ ਦੇ ਵਿੱਚ ਆ ਕੇ, ਜਿਹੜੇ ਬਲਾਈਂਡ ਬੱਚੇ ਨੇ। ਜਿਵੇਂ ਕਿ ਮਸ਼ੀਨਾਂ ਚੱਲ ਰਹੀਆਂ ਨੇ, ਮਸ਼ੀਨਾਂ ਦੇ ਵਿੱਚ ਸਿਲਾਈ ਮਸ਼ੀਨਾਂ ਜਿਹੜੀਆਂ ਬਲਾਈਂਡ ਬੱਚੇ ਕਹਿ ਸਕਦੇ ਹਾਂ ਆਪਾਂ ਜਿਹਨਾਂ ਨੂੰ, ਗੂੰਗੇ ਬੌਲੇ ਵਿੰਗੇ ਵਿਚਾਰੇ, ਉਹ ਆਪਣੀ ਕਮਾਈ ਵਿੱਚੋਂ ਜਿਹੜੀ ਕਰ ਰਹੇ ਨੇ। ਸੋ ਸਾਡੇ ਪਿਆਰੇ ਵਿਦਿਆਰਥੀ M.Ed, MA education ਦੇ ਵਿਦਿਆਰਥੀ ਪਹੁੰਚੇ ਨੇ। ਸੋ ਬੜਾ ਚੰਗਾ ਲੱਗ ਰਿਹਾ, ਬਹੁਤ ਹੀ ਰਿਸਪੈਕਟ ਟੀਚਰ ਸਾਹਿਬਾਨ ਜਿਹੜੇ ਕਿ ਆਪਣੀ ਮਿਹਨਤ ਸਦਕਾ ਬੱਚੇ ਤੁਸੀਂ ਦੇਖ ਰਹੇ ਹੋ, ਕੋਈ ਦਰੀਆਂ ਬੁਣ ਰਹੇ ਨੇ, ਕੋਈ ਮਸ਼ੀਨ ਸਿਲਾਈ ਤੇ, ਕੋਈ ਕਿੱਦਾਂ ਹੈ ਨਾ, ਕੋਈ ਹਰ ਇੱਕ ਚੀਜ਼, ਜਾਣੀ ਹਰ ਇੱਕ ਚੀਜ਼ ਦੀ ਜਿਹੜੀ ਕਲਾ, ਕਿਉਂਕਿ ਇੱਕ ਅੱਧਾ ਗੁਣ ਦਿੱਤਾ ਰੱਬ ਜੀ ਨੇ ਸਾਰਿਆਂ ਨੂੰ, ਕਰੀਦਾ ਮਜ਼ਾਕ ਨਹੀਂ ਉਹ ਭੋਲਿਆਂ ਵਿਚਾਰਿਆਂ ਨੂੰ। ਸੋ ਇਹ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦਿਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਇਸ ਕਰਕੇ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਪਰਮਾਤਮਾ ਪਾ ਕੇ ਭੇਜਦਾ। ਸੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਵਧੀਆ ਰਿਸਪੈਕਟਡ ਸਾਡੇ ਬੱਚੀਆਂ ਜਿਹੜੀਆਂ ਤਿਆਰ ਕਰ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਮਸ਼ੀਨਾਂ ਤੇ ਪੜ੍ਹਾਈ ਦੇ ਨਾਲ ਨਾਲ, ਖੇਤਰ ਦੇ ਨਾਲ ਨਾਲ ਜੁੜੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਤੁਸੀਂ ਦੋਸਤੋ, ਕਿਉਂਕਿ ਹਰ ਇੱਕ ਦੇ ਵਿੱਚ ਜਿਹੜੀ ਰੁਤਬਾ, ਉਹ ਹਰ ਇੱਕ ਦੇ ਵਿੱਚ ਪਰਮਾਤਮਾ ਪਾ ਕੇ ਭੇਜਦਾ ਕਿਸੇ ਨਾ ਕਿਸੇ ਪ੍ਰਕਾਰ ਦੇ ਵਿੱਚ। ਸੋ ਬਹੁਤ ਸੋਹਣੀਆਂ ਸੋਹਣੀਆਂ ਟੋਕਰੀਆਂ, ਜਿਵੇਂ ਤੁਸੀਂ ਦੇਖ ਰਹੇ ਹੋ ਖਾਲੀ ਬੋਤਲਾਂ ਪਈਆਂ ਨੇ ਜਿਹੜੀਆਂ, ਉਹ ਵੀ ਯੂਜ਼ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਕੰਮ ਆ ਰਹੀਆਂ ਨੇ। ਸੋ ਇਸ ਤਰ੍ਹਾਂ ਜਿਹੜੀਆਂ ਦਰੀਆਂ ਨੇ, ਬੱਚੇ ਬੁਣ ਰਹੇ ਨੇ, ਆਪਣਾ ਪੀਰੀਅਡ ਲਾ ਰਹੇ ਨੇ। ਸੋ ਇਸ ਪੀਰੀਅਡ ਰਾਹੀਂ ਅਸੀਂ ਪਹੁੰਚੇ ਹਾਂ ਉੱਥੇ, ਸਾਨੂੰ ਵੀ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ। ਇੱਧਰ ਸਾਡੇ ਅਮਨ ਬਾਈ ਜੀ ਹੁਣੀ ਹੱਸ ਰਹੇ ਨੇ, ਮੁਸਕਰਾ ਰਹੇ ਨੇ। ਚਲੋ, ਆਪਣੀ ਆਪਣੀ ਸੋਚ ਹੈ ਹਰ ਇੱਕ ਦੀ। ਸੋ ਬੜਾ ਚੰਗਾ ਜਿਹਾ ਲੱਗ ਰਿਹਾ ਇਹੋ ਜਿਹੇ ਸਕੂਲਾਂ ਦੇ ਵਿੱਚ ਆ ਕੇ, ਕਿਉਂਕਿ ਸਾਡੇ ਪਰਮਾਤਮਾ ਨੇ ਹੱਥ ਪੈਰ ਹੁੰਦੇ ਹੋਏ ਵੀ ਅਸੀਂ ਇੰਨਾ ਕੁ ਜਿਹੜਾ ਸੋਚ ਰਹੇ ਹਾਂ ਜਾਂ ਤੁਸੀਂ ਦੇਖ ਰਹੇ ਹੋ, ਇਹਨਾਂ ਬੱਚਿਆਂ ਕੰਨੀ ਇਹਨਾਂ ਰੁਤਬਾ ਦੇਖ ਕੇ ਸਾਨੂੰ ਬਹੁਤ ਚੀਜ਼ਾਂ ਹਾਸਲ ਹੁੰਦੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਤੁਸੀਂ ਝੋਲੇ, ਬੈਗ, ਇਹ ਸਾਰੇ ਬਲਾਈਂਡ ਬੱਚਿਆਂ ਦੇ ਬਣਾਏ ਹੋਏ ਨੇ। ਸੋ ਇੱਧਰ ਮੈਮ ਸਾਰਿਆਂ ਨਾਲ ਸਮਝਾ ਰਹੀ ਆ ਕਿ ਬੱਚਾ ਕੀ ਕਰਨਾ ਚਾਹੁੰਦਾ, ਕੀ ਨਹੀਂ। ਸੋ ਇਹਨਾਂ ਦੇ ਸਤਿਕਾਰਯੋਗ ਰਿਸਪੈਕਟਡ ਟੀਚਰ ਗੁਰੂ ਨੇ, ਜਿਹੜੇ ਵਿਦਿਆਰਥੀਆਂ ਨੂੰ ਇਸ਼ਾਰਿਆਂ ਨਾਲ ਸਮਝਾਉਂਦੇ ਹੋਏ ਦੱਸ ਰਹੇ ਨੇ ਕਿ ਕਿੱਦਾਂ ਕੀ ਹੋ ਰਿਹਾ, ਕੀ ਨਹੀਂ, ਕਿੱਦਾਂ ਤੁਸੀਂ ਕੀ ਬਣਾ ਰਹੇ ਹੋ, ਕੀ ਨਹੀਂ। ਸੋ ਬੜਾ ਪਿਆਰਾ ਲੱਗ ਰਿਹਾ। ਸੋ ਪਰਮਾਤਮਾ ਇਹਨਾਂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸੋ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹਮੇਸ਼ਾ ਕਰਦੇ ਰਹਿਣਾ। ਸੋ ਬੜਾ ਪਿਆਰਾ ਲੱਗ ਰਿਹਾ। ਸੋ ਆਪਣੀ ਸੋਚ ਨੂੰ ਬਰਕਰਾਰ ਰੱਖਿਓ ਜ਼ਰੂਰ। ਅਮਨ, ਇੱਕ ਫੋਟੋ।